ਜਿੱਥੇ ਇੱਕ ਪਾਸੇ 13 ਫਰਵਰੀ ਨੂੰ ਕਿਸਾਨ ਜਥੇਬੰਦੀਆਂ ਦਿੱਲੀ ਕੂਚ ਕਰਨ ਦਾ ਐਲਾਨ ਕਰ ਚੁੱਕੇ ਨੇ ਪਰ ਦੂਜੇ ਪਾਸੇ ਇਹਨਾਂ ਦੀਆਂ ਆਪਸੀ ਜਥੇਬੰਦੀਆਂ ਦੇ ਵਿੱਚ ਵੱਖਰੇ ਮਾ ਮੋੜ ਤੋਂ ਨਜ਼ਰ ਆ ਰਹੇ ਐ ਕਿਉਂਕਿ ਰੂਲਦੂ ਸੰਗਮਾਂ ਸਾਹ ਨੂੰ ਜ਼ਿਲ੍ਹਾ ਸੰਗਰੂਰ 'ਚ ਉਸ ਵੇਲੇ ਵੱਡਾ ਝੜਕਾ ਮਿਲਿਆ ਜਦੋਂ 13 ਮੈਂਬਰੀ ਜ਼ਿਲ੍ਹਾ ਕਮੇਟੀ 'ਚੋਂ ਜ਼ਿਲ੍ਹਾ ਪ੍ਰਧਾਨ ਸਮੇਤ 11 ਮੈਂਬਰ ਸਿੱਧੂਪੁਰ ਯੂਨੀਅਨ 'ਚ ਸ਼ਾਮਲ ਹੋ ਗਏ ਨੇ ਕਈ ਬਲਾਕ ਕਮੇਟੀਆਂ ਤੇ ਪਿੰਡ ਇਕਾਈਆਂ ਨੇ ਰੁਲਦੂ ਸਿੰਘ ਦਾ ਸਾਥ ਛੱਡਿਆ ਜਿਸ ਨੂੰ ਲੈ ਕੇ ਜਗਜੀਤ ਸਿੰਘ ਢੱਲੇਵਾਲ ਨੇ ਰੁਲਦੂ ਸਿੰਘ ਮਾਨਸਾ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਢੱਲੇਵਾਲ ਨੇ ਕਿਹਾ ਕਿ ਸਰਕਾਰ ਦੇ ਨਾਲ ਮੀਟਿੰਗਾਂ ਦੇ ਵਿੱਚ ਵੀ ਕਿਸਾਨਾਂ ਦੇ ਪੱਖ ਦੀ ਗੱਲ ਨਹੀਂ ਕਰਦਾ ਸੀ ਰੁਲਦੂ ਸਿੰਘ ਮਾਨਸਾ ਕੀ ਨਾਮ ਹੈ ਜੀ ਸੁਖਦੇਵ ਸਿੰਘ ਹੈ ਜੀ ਮੇਰਾ ਨਾਮ ਪਿੰਡ ਲੇਲ ਕਲਾਂ ਹਾਂ ਜੀ ਕਿਹੜੀ ਜਥੇਬੰਦੀ 'ਚ ਕੰਮ ਕਰਦੇ ਸੀ ਪਹਿਲੇ ਅਸੀਂ ਪੰਜਾਬ ਕਿਸਾਨ ਯੂਨੀਅਨ ਰੁਲਦੂ ਮਾਨਸਾ 'ਚ ਕੰਮ ਕਰਦੇ ਸੀ ਮੈਂ ਜ਼ਿਲ੍ਹਾ ਪ੍ਰਧਾਨ ਸੀ अच्छा जी ਤੇ ਬਾਕੀ ਇਹ ਸਾਰੇ ਪਿੰਡਾਂ ਦੇ ਪ੍ਰਧਾਨ ਜ਼ਿਲ੍ਹੇ ਦੀ ਟੀਮ ਸਾਰੀ ਇੱਥੇ ਆਈ ਹੋਈ ਆ ਸਾਡੀ ਤੇ ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਚ ਸ਼ਾਮਲ ਹੋਇਓ ਪਹਿਲੀ ਗੱਲ ਤੇ ਇਹ ਆ ਵੀ ਤੁਸੀਂ ਜ਼ਿਲ੍ਹਾ ਪ੍ਰਧਾਨ ਸੀ ਹੋਰ ਵੀ ਕੋਈ ਆਗੂ ਤੁਹਾਡੇ ਨਾਲ ਸ਼ਾਮਲ ਹੋਇਆ ਜਾਂ ਵਰਕਰ ਹੀ ਆ ਤੁਹਾਡੇ ਜਿਹੜੇ ਪਿੰਡਾਂ ਦੇ ਵਿੱਚ ਥੋੜੀ ਜਿਹੀ ਇਹਦੀ ਜਾਣਕਾਰੀ ਦਿਓ ਨਹੀਂ ਸਾਡੇ ਨਾਲ ਜਿਹੜੀ ਸਾਡੀ 13 ਮੈਂਬਰੀ ਕਮੇਟੀ ਸੀ ਜ਼ਿਲ੍ਹੇ ਦੀ ਹਾਂਜੀ ਉਹ ਸਾਰੀ ਮਨਾਲੀ ਇੱਕ ਮੈਂਬਰ ਉਹਨਾਂ ਤੋਂ ਬਾਹਰ ਗਿਆ ਦੋ ਤੇ ਅਸੀਂ 11 ਮੈਂਬਰ ਪ੍ਰਧਾਨ ਸਮੇਤ ਜ਼ਿਲ੍ਹੇ ਦੇ ਸਾਰੇ ਇਹਦੇ ਵਿੱਚ ਆ ਗਏ ਆ ਤੇ ਬਾਕੀ ਸਾਰੇ ਸਾਡੇ ਸੱਤ ਪਿੰਡਾਂ ਦੇ ਜਿੰਨੇ ਵੀ 20 ਅਸੀਂ ਕਿਸੇ ਪਿੰਡ 'ਚ 20 ਮੈਂਬਰੀ ਸੀ ਕਿਸੇ 'ਚ 10 ਸੀ ਕਿਸੇ 'ਚ 15 ਸੀ ਉਹ ਸਾਰੇ ਪਿੰਡਾਂ ਦੀ ਦੇ ਅੱਜ ਅਸੀਂ ਇਹਦੇ ਵਿੱਚ ਸ਼ਾਮਲ ਹੋ ਗਏ ਆ ਉਹ ਵੀ ਬਲਾਕ ਕਮੇਟੀਆਂ ਕੋਈ ਹਾਂ ਬਲਾਕ ਕਮੇਟੀਆਂ ਦੇ ਜਿਹੜੇ ਪ੍ਰਧਾਨ ਸੀ ਨਾਲ ਉਹ ਵੀ ਸਾਰੇ ਸ਼ਾਮਲ ਨੇ ਜਿਵੇਂ ਕਿ ਹੁਣ ਤਿੰਨ ਬਲਾਕਾਂ ਦੇ ਸੀ ਮਤਲਬ ਬੰਦੇ ਸੀ ਸਾਰੇ ਡਿੜਬਾ ਲਹਿਰਾ ਅਣਦਾਣਾ ਉਹ ਤਿੰਨੇ ਬਲਾਕਾਂ ਦੇ ਜਿਹੜੇ ਆਗੂ ਸੀ ਉਹ ਸਾਰੇ ਸਾਡੇ ਨਾਲ ਸ਼ਾਮਲ ਹੋਏ ਨੇ ਇਹਦੇ ਵਿੱਚ ਤੇ ਕੀ ਬਜਾ ਰਹੀ ਜਿਹੜਾ ਲੰਮਾ ਸਮਾਂ ਤੁਸੀਂ ਪਿੱਛੇ ਦੱਸ ਰਹੇ ਸੀ ਕਿੰਨੇ ਸਾਲ ਕੰਮ ਕੀਤਾ ਤੁਸੀਂ ਇਸ ਜਥੇਬੰਦੀ ਨੂੰ ਅਸੀਂ 2012 ਤੋਂ ਇਸ ਜਥੇਬੰਦੀ ਦੇ ਵਿੱਚ ਆ ਗਏ ਸੀ ਹੂੰ ਅਸੀਂ ਵੱਖਰੇ ਵੱਖਰੇ ਆਉਂਦੇ ਆ ਤੇ ਵੀ ਮੈਂ ਰਿਹਾ ਮਲਾਕ ਪ੍ਰਧਾਨ ਜ਼ਿਲ੍ਹਾ ਜਨਸਿਕਤਰ ਜ਼ਿਲ੍ਹਾ ਪ੍ਰਧਾਨ ਤੇ ਦੂਜੇ ਵੀ ਸਾਰੇ ਆਪ ਆਪਣੇ ਆਉਂਦੇ ਆ ਤੇ ਬਦਲਦੇ ਰਹੇ ਤੇ 12 ਤੋਂ ਅਸੀਂ ਕੰਮ ਕਰਦਾ ਰਹੇ ਜਿੰਨੀ ਸਾਰੀ ਟੀਮ ਹੈ ਸਾਡੀ ਕੀ ਬਜਾ ਰਹੀ ਇਸੇ ਬੰਦੀ ਛੱਡਣੀ ਪਈ ਹੈ ਜਿਹੜੀ ਇੰਨੇ ਸਾਲਾਂ ਤੋਂ ਬਜਾ ਸਾਡੀ ਇਹ ਰਹੀ ਵੀ ਥੋੜਾ ਜਿਹਾ ਜਿਹੜਾ ਸਾਡਾ ਪ੍ਰਧਾਨ ਸੀ ਸੂਬਾ ਪ੍ਰਧਾਨ ਉਹ ਥੋੜਾ ਜਿਹਾ ਜਿੰਨੀ ਕੋਈ ਅਸੀਂ ਗੱਲ ਉਹਨੂੰ ਦੱਸਦੇ ਸੀ ਜਾਂ ਕਿਤੇ ਸਾਨੂੰ ਥੋੜਾ ਜਿਹਾ ਫਰਕ ਲੱਗਦਾ ਸੀ ਉਹਦੇ ਵਿੱਚ ਸਾਡੀ ਤਸੱਲੀ ਨਹੀਂ ਕਰਾ ਸਕਿਆ ਉਹ ਇੱਕ ਸਾਡਾ ਥੋੜਾ ਜਿਹਾ ਸਾਡੇ ਮੁਲਾਕਾਂ ਚ ਕਹਿੰਦੇ ਲਹਿਰੇ ਮੁਲਾਕਤੇ ਥੋੜਾ ਜਿਹਾ ਡਿਸਪੋਜ਼ ਸੀ ਉਹ ਤੇ ਬਾਰੇ ਵੀ ਅਸੀਂ ਨੇ ਉਹਨੂੰ ਕਈ ਮੀਟਿੰਗਾਂ ਚ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਦਾ ਮੇਰੇ ਖਿਆਲ ਮਰਕਜ਼ ਇਹ ਸੀ ਵੀ ਇਹਨਾਂ ਨੂੰ ਆਪਾਂ ਐਂ ਚਲਾਈ ਚੱਲੋ ਇਹਨਾਂ ਦਾ ਕੰਪੀਟੀਸ਼ਨ ਬਣਾ ਕੇ ਵੀ ਉਹ ਸਾਨੂੰ ਲੱਗਿਆ ਲਾਸਟ ਦੇ ਵਿੱਚ ਵੀ ਸਾਨੂੰ ਉਹ ਵਰਤ ਰਿਹਾ ਹੈ ਉਸ ਗੱਲ ਤੋਂ ਜਦੋਂ ਉਹਨਾਂ ਨੇ ਨਾ ਖਾੜੀ ਕੋਈ ਗੱਲ ਸੁਣੀ ਸੁਣਵਾਈ ਕਰਵਾਈ ਫਿਰ ਅਸੀਂ ਸਾਰਿਆਂ ਨੇ ਇਸ ਗੱਲ ਤੋਂ ਨਫ਼ਰਤ ਕਰਕੇ ਇਕੱਠੇ ਹੋ ਕੇ ਮੀਟਿੰਗ ਕੀਤੀ ਵੀ ਆਪਾਂ ਨੂੰ ਜੇ ਅਸੀਂ ਕਰਦਾ ਕਰਦੇ ਰਹੇ ਅਸੀਂ ਚੱਲਦੇ ਰਹੇ ਆਪਣਾ ਇੱਥੇ ਰਹਿਣ ਦਾ ਕੋਈ ਫਾਇਦਾ ਨਹੀਂ ਆਪਣੀ ਆਪਣੇ ਕੋਲ ਕੋਈ ਪਾਵਰ ਨਹੀਂ ਪਾਵਰ ਆਪਾਂ ਨੂੰ ਦੇਤੀ ਆਪਣੀ ਪਾਵਰ ਨੂੰ ਵਰਤਣ ਦਾ ਆਪਣੇ ਕੋਲੇ ਇਹਨਾਂ ਨੇ ਛੱਡਿਆ ਨਹੀਂ ਕੋਈ ਤੇ ਇਸ ਗੱਲ ਤੋਂ ਸਾਰੇ ਅਸੀਂ ਥੋੜੀ ਨਫਰਤ ਹੋਈ ਸਾਨੂੰ ਫਿਰ ਅਸੀਂ ਮੀਟਿੰਗਾਂ ਕੀਤੀਆਂ ਪਿੰਡਾਂ ਪਿੰਡਾਂ ਜਾ ਕੇ ਮੀਟਿੰਗ ਕੀਤੀ ਫਿਰ ਇਕੱਠੀ ਜੁਆਇੰਟ ਮੀਟਿੰਗਾਂ ਕੀਤੀਆਂ ਬਲਾਕ ਪਿੰਡਾਂ ਦੀਆਂ ਉੱਥੇ ਫਿਰ ਅਸੀਂ ਕਈ ਵਾਰੀ ਉਹਨਾਂ ਨੂੰ ਮੀਟਿੰਗਾਂ ਦੇ ਵਿੱਚ ਦੱਸਦੇ ਵੀ ਰਹੇ ਲਿਖ ਕੇ ਵੀ ਭੇਜਿਆ ਵੀ ਸਾਡੀ ਆ ਗੱਲ ਸੁਣ ਲਓ ਸਾਨੂੰ ਮਜਬੂਰ ਨਾ ਕਰੋ ਉਹ ਕਿਤੇ ਨਾ ਕਿਤੇ ਇਸ ਗੱਲ ਦੇ ਵਿੱਚ ਅਣਗੌਲੇ ਰਹੇ ਸਾਨੂੰ ਅਣਗੌਲੇ ਕਰਦੇ ਰਹੇ ਤੇ ਇਸ ਗੱਲ ਤੇ ਵਿਚਾਰ ਨਹੀਂ ਹੋਇਆ ਉਹਨਾਂ ਦਾ ਫੇਕੜ ਫਿਰ ਅਸੀਂ ਦਾ ਤਿੰਨ ਦਿਨ ਪਹਿਲਾਂ ਅੱਜ ਇਹਨੇ ਮੀਟਿੰਗ ਕਰਕੇ ਸਾਰਿਆਂ ਦੇ ਸਾਰੇ ਸੰਮਤੀ ਨਾਲ ਇਸ ਜੱਥੇਬੰਦੀ ਤੋਂ ਹਸਤੀਵਾ ਦਿੱਤਾ ਵੀ ਅਸੀਂ ਇਸ ਜੱਥੇਬੰਦੀ ਤੋਂ ਬਾਹਰ ਆ ਗਏ ਆ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਨਾ ਤੇ ਇਸ ਜੱਥੇਬੰਦੀ ਦੇ ਵਿੱਚ ਆਉਣ ਲਈ ਜੀ ਆਇਆਂ ਵੀ ਕਹਿਣਾ ਮੁਬਾਰਕਬਾਦ ਮੈਂ ਇਸ ਲਈ ਦਿੰਨਾ ਕਿ ਇਹ ਕੋਈ ਵੱਡੀ ਗੱਲ ਨਹੀਂ ਹੁੰਦੀ ਇਨਸਾਨ ਕਦੇ ਭੁੱਲ ਕੇ ਜਿਹਨੂੰ ਬਹੁਤ ਸਾਰੇ ਲੋਕਾਂ ਨੂੰ ਭੁਲੇਖਾ ਹੈ ਇਹ ਸ਼ਾਇਦ ਸਾਰੀਆਂ ਕਿਸਾਨ ਜਥੇਬੰਦੀਆਂ ਦੀ ਆਈਡੀਓਲੋਜੀ ਇੱਕੋ ਹੋਏਗੀ ਲੇਕਿਨ ਮੈਂ ਹੈਰਾਨ ਹੋਇਆ ਕਿ ਜਿਹੜੀਆਂ ਜਥੇਬੰਦੀਆਂ ਇਹਨਾਂ ਦੇ ਖਿਲਾਫ ਇਹਨਾਂ ਦੇ ਪੈਰ ਬਟਨ ਦੀਆਂ ਪਾਲਿਸੀਆਂ ਰਚਦੀਆਂ ਨੇ ਮੇਰੇ ਨਾਲ ਬਹੁਤ ਵਾਰੀ ਮੀਟਿੰਗਾਂ 'ਚ ਚਰਚਾਵਾਂ ਹੁੰਦੀਆਂ ਨੇ ਉਹਨਾਂ ਦੀਆਂ ਬਹਿਸਾਂ ਹੁੰਦੀਆਂ ਨੇ ਕਿ ਸਮੁੱਚੀ ਕਿਸਾਨੀ ਦੇ ਜਦੋਂ ਅਸੀਂ ਕਰਜ਼ੇ ਦੀ ਮਾਫੀ ਦੀ ਗੱਲ ਕਰਦੇ ਹਾਂ ਨਾ ਉਦੋਂ ਆ ਜਿਹੜੀ ਜਮਾਤ ਮੇਰੇ ਨਾਲ ਅੱਜ ਆ ਕੇ ਖੜੀ ਹੈ ਇਹ ਉਹਨਾਂ ਦੀ ਗਿਣਤੀ ਦੇ ਮੁਤਾਬਕ ਸਾਰੇ ਬਾਦਲ ਕੇ ਨੇ ਕਿ ਤੂੰ ਬਾਦਲ ਕਿਆਂ ਦਾ ਕਰਜ਼ਾ ਮਾਫ ਕਰਾਉਣਾ ਚਾਹਣਾ ਹੈ ਕਿ ਆ ਕੋਈ 20 ਕਿੱਲਿਆਂ ਵਾਲਾ ਕੋਈ 10 ਕਿੱਲਿਆਂ ਵਾਲਾ ਕੋਈ 15 ਕਿੱਲਿਆਂ ਵਾਲਾ ਕੋਈ 18 ਕਿੱਲਿਆਂ ਵਾਲਾ ਆ ਗੜੇ ਨੇ ਯਾਨੀ ਉਹਨਾਂ ਦੀ ਗਿਣਤੀ ਚ ਬਾਦਲ ਕੇ ਨਹੀਂ ਲੇਕਿਨ ਇਹ ਵਿਚਾਰੇ ਭੋਲਿਆਂ ਨੂੰ ਪਤਾ ਹੀ ਨਹੀਂ ਕਿ ਅਸੀਂ ਰਲੇ ਕਿੱਥੇ ਫਿਰਦੇ ਆ ਉਹਨਾਂ ਦੀ ਈਡਿਓਲੋਜੀ ਤੋਂ ਜਾਣੂ ਹੋਣਾ ਸਾਡੇ ਲਈ ਬਹੁਤ ਜ਼ਰੂਰੀ ਹੈ ਹਰ ਇੱਕ ਨੂੰ ਮੇਰੀ ਬੇਨਤੀ ਹੈ ਜਿਹੜਾ ਜਿਹੜੀ ਵੀ ਜਥੇਬੰਦੀ ਚ ਫਿਰਦਾ ਹੈ ਉਹ ਘੱਟੋ ਘੱਟ ਉਸ ਜਥੇਬੰਦੀ ਦੀ ਈਡਿਓਲੋਜੀ ਨੂੰ ਜ਼ਰੂਰ ਸਮਝੇ ਸਾਡੇ ਚੋਂ ਆਣਾ ਤਾਂ ਸਾਡੀ ਈਡਿਓਲੋਜੀ ਨੂੰ ਸਮਝ ਕੇ ਆਵੇ ਤਾਂ ਕਿ ਸਾਡੀ ਵਿਚਾਰਧਾਰਾ ਤੋਂ ਉਹਨੂੰ ਪਤਾ ਲੱਗੇ ਨਾ ਕਿ ਅਸੀਂ ਵਿਚਾਰਧਾਰਾ ਕਿਸ ਤੇ ਕੰਮ ਕਰਦੇ ਆ ਸੋ ਇਸ ਕਰਕੇ ਜਿਹੜੀ ਮੇਰੇ ਨਾਲ ਇਹ ਵੀਰ ਵੱਡੀ ਗਿਣਤੀ ਛੇ ਸੱਤ ਅੱਠ ਪਿੰਡਾਂ ਤੋਂ ਕਿਸਾਨਾਂ ਨੇ ਸਾਡੀ ਜਥੇਬੰਦੀ ਦਾ ਪੱਲਾ ਫੜਿਆ ਹੈ ਇਹਦੇ ਸੰਵਿਧਾਨ ਨੂੰ ਠੀਕ ਮੰਨਿਆ ਇਹਦੀ ਵਿਚਾਰਧਾਰਾ ਨੂੰ ਠੀਕ ਮੰਨਿਆ ਮੈਂ ਇਹਦੇ ਲਈ ਨਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਨਾਲ ਦੀ ਨਾਲ ਇਹਨਾਂ ਸਾਰਿਆਂ ਦਾ ਜਥੇਬੰਦੀ ਦੇ ਵਿੱਚ ਰਲਤ ਜੀ ਆਇਆਂ ਇਹ ਵੀ ਨਾਲ ਵਾਅਦਾ ਕਰਦੇ ਆ ਕਿ ਤੁਹਾਡੀਆਂ ਆਸ਼ਾਵਾਂ ਦੇ ਉੱਤੇ ਯਤਨ ਕਰਾਂਗੇ ਪੂਰੇ ਉੱਤਰਗੇ ਇਹ ਸਾਡੀ ਕੋਸ਼ਿਸ਼ ਰਹੇਗੀ ਬਸ ਇੰਨੀ ਕਿ ਮੈਂ ਮਤਲਬ ਅੱਜ ਗੀ ਦੀ ਗੱਲ ਕਰਕੇ ਨਹੀਂ ਮੈਂ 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 ਕਲੀਅਰ ਕਰ ਦੇਣਾ ਜਿਹੜੀ ਜਥੇਬੰਦੀ ਨਾਲ ਇਹ ਸੀ ਸਰਦਾਰ ਹਲਦੂ ਸਹੌਰਾ ਨਾਲ ਸੀ ਇਹ ਸਿੱਧੂਪੁਰ ਜਥੇਬੰਦੀ ਦੇ ਵਿੱਚੋਂ ਇਸੇ ਜਥੇਬੰਦੀ ਚ ਰਿਲਦੂ ਸਹੌਰੀ ਨਿਕਲੇ ਨੇ ਇਹਦੇ ਸੀਨੀਅਰ ਮੀਤ ਪ੍ਰਧਾਨ ਹੋਇਆ ਕਰਦੇ ਸੀ ਕਿਸੇ ਟਾਈਮ ਤੇ ਉਦੋਂ ਸਾਡਾ ਵਖਰੇਵਾ ਇਹ ਆਇਆ ਸੀ ਇਹਨਾਂ ਨੇ ਏਜੰਡਾ ਲੈ ਕੇ ਆਂਦਾ ਸੀ ਕਿ ਜਿਹੜੇ ਕਿਸਾਨਾਂ ਦੀ ਜ਼ਮੀਨ ਠੇਕੇ ਤੇ ਲੱਗਦੀ ਆ ਉਸ ਜ਼ਮੀਨ ਦੀ ਗਰਦੌਰੀ ਉਸ ਬੰਦੇ ਦੇ ਨਾਂ ਹੋ ਜੇ ਜਿਹੜਾ ਬੰਦਾ ਠੇਕੇ ਤੇ ਲੈ ਕੇ ਬਾਹਰ ਆਇਆ ਤਾਂ ਮੈਂ ਉਦੋਂ ਵੀ ਮੇਰੀ ਅੜੀ ਇਸ ਗੱਲ ਦੇ ਉੱਤੇ ਟਾਈ ਰੁਲਦੂ ਸਿੰਘ ਨਾਲ ਮੈਂ ਬਹੁਤ ਛੋਟੇ ਲੈਵਲ ਤੇ ਕੰਮ ਕਰਦਾ ਸੀ ਉਦੋਂ ਪਈ ਸੀ ਕਿ ਰੁਲਦੂ ਸਿੰਘ ਆ ਮੈਂ ਜ਼ਿਲ੍ਹੇ ਦਾ ਪ੍ਰਧਾਨ ਆ 20 ਕਿੱਲੇ ਜ਼ਮੀਨ ਆ ਮੈਂ ਸਾਰੀ ਠੇਕੇ ਤੇ ਦਿੰਨਾ ਤੇ ਮੈਂ ਜੱਥੇਬੰਦੀ ਨੂੰ ਦਰ ਰਾਤ ਜੱਥੇਬੰਦੀ ਦੇ ਲੇਖੇ ਲਾ ਰਿਹਾ ਹਾਂ ਫਿਰ ਜਿਹੜਾ ਬੰਦਾ ਮੇਰੀ ਜ਼ਮੀਨ ਠੇਕੇ ਤੇ ਲੈ ਰਿਹਾ ਹੈ ਉਹਦੇ ਨਾਂ 'ਤੇ ਗਰਦੌਰੀ ਹੋ ਜਾਈ ਤੁਹਾਡੀ ਡੈਲੋਜੀ ਦੇ ਮੁਤਾਬਕ ਮੈਨਾਂ ਜਥੇਬੰਦੀ ਦੀ ਵਿੱਚ ਸੇਵਾ ਕਰਨ ਦਾ ਮੈਨੂੰ ਇਹ ਫਲ ਮਿਲਿਆ ਕਿ ਮੈਂ ਸੇਵਾ ਵੀ ਕੀਤੀ ਤੇ ਮੈਂ ਆਪਣੀ ਜ਼ਮੀਨ ਵੀ ਗਵਾਲੀ ਇਹਦਾ ਮਤਲਬ ਇਹ ਨਿਕਲਦਾ ਹੈ ਤੋ ਇਹ ਡੈਲੋਜੀ ਨਾਲ ਸੀ ਉਹਨਾਂ ਦੀ ਇਦੋਂ ਵੀ ਕਹਾ ਮੈਂ ਤੇ ਕਹੂੰਗਾ ਕਿ ਇੱਕ ਦਿਨ ਸਾਡੀ ਚੰਨੀ ਨਾਲ ਮੀਟਿੰਗ ਹੋਈ ਉਸ ਮੀਟਿੰਗ ਦੇ ਵਿੱਚ ਜਦੋਂ ਮੇਰੇ ਚੰਨੀ ਨਾਲ ਕਿਉਂਕਿ ਇੱਕ ਕਾਂਗਰਸ ਨੇ ਸਾਡਾ ਵਾਅਦਾ ਕੀਤਾ ਸੀਗਾ ਇਸ ਸਮੁੱਚੀ ਕਿਸਾਨੀ ਦਾ ਚਾਹੇ ਬੈਂਕਾਂ ਦਾ ਕਰਜ਼ਾ ਹੈ ਚਾਹੇ ਸੁਸਾਇਟੀਆਂ ਦਾ ਚਾਹੇ ਅਰਥੀਆਂ ਦਾ ਉਹ ਅਸੀਂ ਦੇਵਾਂਗੇ ਇੱਕ ਥਾਪੜ ਕੇ ਕਿਹਾ ਅਸੀਂ ਗੁਟਕਾ ਹੱਥ ਚ ਲੈ ਕੇ ਕਿਹਾ ਸੀ ਅਸੀਂ ਕਿਹਾ ਵੀ ਤੁਸੀਂ ਆਪਦੇ ਵਾਅਦੇ ਤੇ ਪੂਰੇ ਉਤਰੋ ਉਸ ਵੇਲੇ ਦੇਖੋ ਮੇਰੀ ਲੜਾਈ ਸਰਕਾਰ ਨਾਲ ਮੈਂ ਬੈਸੀ ਸਰਕਾਰ ਨਾਲ ਜੰਨਾ ਹੈ ਤੇ ਰੁਲਦੂ ਸਿੰਘ ਦਾ ਕੋਈ ਤਕਲੀਫ ਹੀ ਨਹੀਂ ਸੀ ਉਹ ਬਰਾਬਰ ਤੋਂ ਉੱਠ ਕੇ ਖੜੇ ਹੋ ਗਏ ਮੈਨੂੰ ਇਹ ਕਹਿੰਦੇ ਨੇ ਕਿ ਤੂੰ ਬਾਦਲਾਂ ਦਾ ਕਰਜ਼ਾ ਮਾਫ ਕਰਾਉਣਾ ਚਾਹਣਾ ਹੈ ਯਾਰ ਮੈਂ ਕਹਿੰਦਾ ਮੈਂ 15 ਕਿੱਲੇ ਵਾਲੇ ਦਾ ਵੀ ਮਾਫ ਕਰਾਉਣਾ ਚਾਹਣਾ ਹੈ ਮਾ 20 25 30 40 ਕਿੱਲਿਆਂ ਵਾਲਿਆਂ ਦਾ ਵੀ ਕਰਜ਼ਾ ਮਾਫ਼ ਕਰਾਉਣਾ ਚਾਹੁੰਦਾ ਇਹ ਸਾਰੇ ਕਿਸਾਨ ਨੇ ਸਾਡੀ ਸਮਝ ਇਹ ਕਹਿੰਦੀ ਹੈ ਕਿ ਜਦੋਂ ਸਾਰੇ ਮੰਨਦੇ ਹੋ ਕਿ ਕਿਸਾਨੀ ਸਿਰ ਕਰਜ਼ੇ ਦਾ ਕਾਰਨ ਉਹਨੂੰ ਫਸਲ ਦਾ ਭਾਅ ਨਾ ਦੇਣਾ ਹੈ ਤਾਂ ਜਿਹਨੇ ਵੱਧ ਫਸਲ ਵੇਚੀ ਉਹਨੂੰ ਵੱਧ ਰੇਟ ਕੱਟ ਮਿਲਿਆ ਵੱਧ ਕਾਟਾ ਪਿਆ ਤੇ ਜਿਹਨੂੰ ਵੱਧ ਕਾਟਾ ਪਿਆ ਉਹਨੂੰ ਫਿਰ ਆਪਾਂ ਮਾਰ ਦਈਏ ਉਹਨੂੰ ਵੀ ਤਾਂ ਬਚਾਉਣਾ ਹੈ ਨਾ ਸੋ ਸਾਡੀ ਡਾਇਲੋਜੀ ਤੇ ਉਹਨਾਂ ਦੀ ਡਬਲਿਊਜੀ 'ਚ ਫਰਕ ਸੀਗਾ ਔਰ ਇਹ ਸਾਡੀ ਉੱਤੇ ਤੂੰ ਤੂੰ ਮੈਂ ਮੈਂ ਵੀ ਹੋ ਗਈ ਸੀ ਮਾੜੀ ਮੋਟੀ ਚਲੋ ਇਹ ਹੁੰਦੀ ਰਹਿੰਦੀ ਹੈ ਪਰ ਨਹੀਂ ਆ ਸਾਡੇ ਜਿਹੜੇ ਵੀਰਾਂ ਵਿਚਾਰੇ ਇਹਨਾਂ ਨੂੰ ਨਹੀਂ ਪਤਾ ਸੀ ਇਹਨਾਂ ਗੱਲਾਂ ਦਾ ਅੱਜ ਪਤਾ ਲੱਗਿਆ ਖੈ ਜਿਸ ਤਰੀਕੇ ਦੇ ਨਾਲ ਜਿਉਂਥੇ ਬੰਦੀਆਂ ਦੇ ਆਪੋ ਆਪਣੇ ਵੱਖਰੇਵੇਂ ਸਾਹਮਣੇ ਆ ਰਹੇ ਨੇ ਕਿ ਜਿਹੜਾ ਦਿੱਲੀ ਵੱਲ ਕੂਚ ਕਰਨ ਗਿਆ ਜਿਉਂਥੇ ਬੰਦੀਆਂ ਉਸ ਤੇ ਦੇਖ ਨੂੰ ਮਿਲੇਗਾ ਜਾਂ ਨਹੀਂ ਹਕੀਕਤ ਟੀਵੀ ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ